ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ 'ਚ ਗੱਭਣ ਮੈਂਹ ਲਗਭਗ ਸੂਣ ਦੀ ਤਿਆਰੀ ਦੇ ਵਿੱਚ ਤੇ ਇੱਕ ਵੈੜ ਤਾਜੀ ਸੂਈ ਹੋਈ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ ਬਾਈ।
ਤੇ ਮੋਬਾਈਲ ਨੰਬਰ ਆਪਣਾ।
62838 71527।
62838 71527।
ਹਾਂਜੀ।
ਪਹਿਲਾ ਨੰਬਰ ਜਿਹੜੀ ਮੱਝ ਦੇਖੀ ਜਾਂਦੇ, ਗੱਭਣ ਸੂਆ ਕਿਹੜਾ ਸੂੰਦੀ ਹੈ ਜੀ?
ਇਹ ਬਾਈ ਤੀਜੇ ਸੂਏ ਨੂੰ ਸੂਣਾ ਇਹਨੇ ਹੁਣ।
ਤੀਜੇ ਸੂਏ ਹੁਣ ਸੂਣਾ ਤੇ ਲਿਆਂਦੀ ਆਪਾਂ।
ਹਾਂਜੀ ਹਾਂ, ਆਪਾਂ ਲੈ ਕੇ ਆਂਦੀ ਹੈ ਬਾਈ।
ਕਿੰਨਾ ਕੁ ਰਿਕਾਰਡ ਦੱਸਿਆ ਪਿਛਲੇ ਸੂਏ ਦਾ?
ਰਿਕਾਰਡ ਬਾਈ ਬੰਦਿਆਂ ਦਾ ਸੀ 17-18 ਲੀਟਰ, ਆਪਾਂ ਇਹ ਨਹੀਂ ਕਿ 16 ਲੀਟਰ ਕਹਿ ਕੇ ਦੇਣੀ ਹੈਗੀ।
ਠੀਕ ਹੈ, ਮੰਨ ਕੇ ਚੱਲੀਏ ਜੱਟ ਸੌਦਾ ਜਾਂ 15 ਕਿਲੋ ਤੋਂ ਬਾਹਰ ਵਾਲੀ ਮੈਂਹ ਹੈਗੀ ਆ।
ਪੋਲੇ ਜਿਹੇ ਹੱਥ ਨਾਲ ਹੀ 15 ਤੋਂ ਬਾਅਦ ਤਾਂ ਨਾਰਮਲ ਸੇਵਾ ਦੇ।
ਠੀਕ ਹੈ, ਤੇ ਬਾਕੀ ਲੇਵਾ ਲੂਵੇ ਦੀ ਬਹੁਤ ਚੰਗੀ ਆ, ਸੂ ਤੱਕ ਟੱਚ ਕਰੀ ਫਿਰਦੇ ਜਮਾ ਹਨਾ।
ਹਾਂਜੀ ਹਾਂ, ਡੇਢ ਪੂਰੀ ਆ ਬਸ, ਇਹਦੇ ਕੱਲ ਨੂੰ ਬਸ ਡੰਗ ਦਿਹਾੜੀ ਲਊਗੀ, ਤਿਆਰੀ ਸੂਣ ਨੂੰ।
ਠੀਕ ਹੈ, ਟੀਕਾ ਵਗੈਰਾ ਤਾਂ ਨਹੀਂ ਪਤਾ ਕਰਿਆ ਆਪਾਂ।
ਨਹੀਂ, ਉਹ ਨਹੀਂ ਪਤਾ ਜੀ ਆਪਾਂ ਨੂੰ।
ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਿੰਗ ਮੂੰਹ ਮੱਥਾ ਤੇ ਬਾਕੀ ਕੱਦ ਵੱਡ ਬਹੁਤ ਆ, ਜਿੰਦ ਜਾਨ ਦੇ ਵਿੱਚ ਪਲੀ ਪੁਲੀ ਵੀ ਮੈਂਹ ਪੂਰੀ ਆ। ਲੇਵਾ ਦੇਖੋ ਬਿਲਕੁਲ ਸੂ ਤੱਕ ਲਾਈ ਜਾਂਦੀ ਆ। ਇਧਰੋਂ ਲੈ ਜਾ ਬਾਹਰ ਨੂੰ ਤੋਰ ਦੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਮੈਂਹ ਦਾ ਬਹੁਤ ਚੰਗਾ, ਤੀਜਾ ਸੂਆ ਸੂੰਦੀ ਆ, ਅੱਖਰ ਉੱਖਰ ਮੈਂਹ ਦੇ ਬਹੁਤ ਚੰਗੇ ਆ ਤੇ ਪਤਲੀ ਚਮੜੀ ਦੇ ਵਿੱਚ ਆ ਤੇ ਫਿੱਟ ਫਾਟ ਲੇਵਾ, ਕੋਈ ਇਹ ਨਹੀਂ ਗੱਲ ਵੀ ਤੀਜਾ ਸੂਆ ਆ ਗਿਆ ਤੇ ਲੇਵਾ ਥੱਲੇ ਗਿੱਟਿਆਂ 'ਚ ਵੱਜਦਾ ਹੋਵੇ ਦਾ। ਤੇ ਜਿੰਦ ਜਾਨ ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਪੂਰੀ ਪਤਲੀ ਚਮੜੀ ਦੇ ਵਿੱਚ ਆ ਤੇ ਜਿੰਦ ਜਾਨ ਵਾਲੀ ਤੀਜਾ ਸੂਆ ਸੂੰਦੀ ਆ। ਘਰੇਲੂ ਜਿਹੜੇ ਬੰਦੇ ਨੇ ਦੁੱਧ ਪੀਣਾ, ਮੱਝ ਭਾਲਦੇ ਫਿਰਦੇ ਵੀ ਆਪਾਂ ਮੰਡੀ ਜਾਵਾਂਗੇ ਉੱਥੇ ਕਿਸੇ ਬੰਦੇ ਨੂੰ ਪੁੱਛੀ ਜਾਂਦੇ ਆ, ਜਮਾ ਬਿਲਕੁਲ ਫਿੱਟ ਫਾਟ ਸੌਦਾ ਤੇ ਠੰਡੀ ਸੀਲ ਵੀਰੇ ਬਹੁਤ ਆ ਜਮਾ।
ਬਾਈ ਬਰਫ ਵਰਗੀ ਹੈਗੀ, ਕੋਈ ਚੱਕਰ ਨਹੀਂ ਐ ਨਹੀਂ ਗਾ ਜੀ।
ਠੀਕ ਹੈ, ਸੋ ਜਿੱਥੇ ਮਰਜ਼ੀ ਖੜਾ ਲਓ ਹਨਾ।
ਹਾਂ, ਐ ਨਹੀਂ ਜੀ, ਲਓ ਜਿੱਥੇ ਮਰਜ਼ੀ ਸੰਗਲ ਸਾਡੇ ਕੋਲ ਕੱਢ ਲਈਏ ਆਪਾਂ ਵੀ ਐਲ ਵਾਲੀ ਮੱਝ ਹੈ ਨਹੀਂ, ਆ ਪੂਛ ਚੱਕ ਕੇ ਖੜ ਗਈ ਗਾਂਗਾਂ ਵਾਂਗੂ।
ਠੀਕ ਹੈ, ਜਿਵੇਂ ਕਹਿੰਦੇ ਮਿੰਨੀ ਬੱਸ ਜਿੱਥੇ ਮਰਜ਼ੀ ਹੱਥ ਦੇ ਕੇ ਰੋਕ ਲਓ, ਉਹ ਕੰਮ ਆ ਹਨਾ।
ਹਾਂ, ਕੋਈ ਚੱਕਰ ਨਹੀਂ ਬਈ ਯਾਰ, ਦੁੱਧ ਨੂੰ ਖਰੀ ਆ ਮੱਝ, ਕੋਈ ਐ ਲਾਂਭਾ ਨਹੀਂ ਆਉਂਦਾ ਬਈ।
ਤੇ ਚਾਰੇ ਥਾਂ ਨਿਖੜਵੇਂ। ਸੋ 15 ਕਿਲੋ ਦੁੱਧ ਮੰਨ ਕੇ ਲੈ ਲਿਓ, ਲੀਟਰਾਂ ਦੇ ਵਿੱਚ 16 ਲੀਟਰ ਤੇ ਜਿੰਦ ਜਾਨ ਰਾਜੀ ਪਲੀ ਪੁਲੀ ਵੀ। ਤੇ ਬਾਕੀ ਮੇਨ ਗੱਲ ਠੰਡੀ ਬਹੁਤ ਆ, ਜਿੱਥੇ ਮਰਜ਼ੀ ਹੱਥ ਦੇ ਕੇ ਰੋਕ ਲਓ ਉੱਥੇ ਹੀ ਖੜ ਜਾਂਦੀ ਆ ਜਮਾ। ਸੋ ਮੇਨ ਗੱਲ ਪਸ਼ੂ ਠੰਡਾ ਨਹੀਂ ਮਿਲਦਾ ਇਹਨਾਂ ਜਿਹੜੇ ਕੌੜ ਹੁੰਦੇ ਆ ਗੱਭਣਾਂ ਹੀ ਹੱਥ ਲਵਾਉਂਦੇ। ਸੋ ਥਣ ਦੇਖੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਇੱਕੋ ਜਿਹੇ ਥਣ ਆ। ਮੇਨ ਗੱਲ ਇਹ ਨਹੀਂ ਗੱਲ ਕੋਈ ਥਣ ਇੰਚੀ ਦਾ ਫਰਕ ਹੋਵੇ ਵੱਡਾ ਛੋਟਾ। ਤੇ ਭਾਅ ਇਹਦਾ ਕੀ ਰੱਖਿਆ?
ਭਾਅ ਹੁਣ ਤੀ ਕਰਾਂਗੇ ਜੀ, ਬਿਲਕੁਲ ਜਾਇਜ਼ ਹੋਊਗਾ ਜੀ।
ਜਾਇਜ਼ ਹੋ ਜਮਾ। ਠੀਕ ਹੈ, ਅੱਗੇ ਦੂਜੇ ਨੰਬਰ ਜਿਹੜੀ ਬੈੜ ਦੇਖੀ ਨੇ ਸੂਈ ਵੀ ਆਪਾਂ,
ਇਹ ਬਈ ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਵੀ ਆ ਬਈ, ਬੋਲਾ ਹੋਊਗਾ 9-10 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ,
ਇਹਦਾ ਮੂਹਰਲਾ ਬਹਿਣੀ ਵਾਲਾ ਥਣਾ ਜਿਹੜਾ ਉਹ ਘੱਟ ਆ ਅੱਧਾ ਗਾ।
ਮੂਹਰਲਾ ਬਹਿਣੀ ਵਾਲਾ
ਹਾਂ, ਅੱਧਾ ਗਾ, ਕੋਈ ਵਿੱਚ ਇਹਦੇ ਘੱਟ ਕਰਕੇ ਉਸ ਹਿਸਾਬ ਨਾਲ ਸੌਦਾ ਕਰ ਲੈ, ਕੋਈ ਚੱਕਰ ਨਹੀਂ। ਆਪਾਂ ਕੋਈ ਹੈ ਅੱਧਾ ਗਾ, ਇਹਦੇ ਕੋਲ ਘੱਟ ਲਾ ਲਓ ਜਾਂ ਵੱਧ ਲਾ ਲਓ, ਅੱਧਾ ਲਾ ਲਓ ਤੁਸੀਂ, ਚੱਲ ਮੰਨ ਕੇ ਜਾਏ ਵੀ ਕੋਈ ਸੌਦਾ ਕਰ ਲੈ, ਕੋਈ ਚੱਕਰ ਨਹੀਂ ਗਾ, ਆਪਾਂ ਉਸ ਹਿਸਾਬ ਨਾਲ ਦੇ ਦਾਂਗੇ ਜਿੰਨੇ ਦੀ ਹੈਗੀ ਆ।
ਮਤਲਬ ਤਿਲ ਮੰਨ ਸਕਦੇ ਆ, ਬੱਚਾ ਕੀ ਆ?
ਦੁੱਧ ਇਹਦੇ 14-15 ਕਿਲੋ ਦੇ ਦੇਣਾ, ਬੱਚਾ ਮਗਰ ਬੱਚਾ, ਬਿਲਕੁਲ ਆਪਣੀ ਗਰੰਟੀ ਹੈ।
ਜੇਰ ਜਰੋ ਕੇ ਆ। ਤੇ ਭਾਅ ਭਾਂਤਾ ਕੀ ਹੋਊ ਇਹਦਾ?
ਭਾਅ ਇਹਦਾ ਛੋਟਾ ਜਿਹਾ ਭਾਅ ਕਰਾਂਗੇ ਜੀ, ਫੋਨ ਤੇ ਕਰਾਂਗੇ।
ਸੋ ਭਾਅ ਬਿਲਕੁਲ ਦਰਮਿਆਨਾ ਨੂੰ ਆਪਾਂ ਨੂੰ ਪਤਾ ਵੀ ਤਿਲ ਹੀ ਹੈਗੀ ਤੇ ਮੂਹਰਲਾ ਥਣ ਅੱਧਾ ਹੈਗਾ।
ਸੋ ਬ్రో ਮੂੰਹ ਮੱਥਾ ਬੱਚੇ ਦੇਖ ਸਕਦੇ ਹੋ, ਸੂਈ ਆ ਵੀਰੇ ਪਲੂਣ ਹਨਾ, ਦੂਜਾ ਸੂਆ ਸੂਈ ਆ ਤੇ ਦੁੱਧ ਮੰਨ ਕੇ ਚੱਲੀਏ ਵੀ 14-15 ਲੀਟਰ ਵਾਲੀ ਹੈਗੀ ਆ।
ਦੂਜਾ ਵੀਰੇ। ਹਾਂ ਬਾਈ, ਜੇ ਤਾਂ 15 ਤੋਂ ਬਾਹਰ ਮੰਨ ਲਓ 14-15 ਕਿਲੋ, ਚਲੋ ਤਿੰਨ ਥਾਂ ਚ ਵੀ ਇਹਨਾਂ ਦੇ ਦੇਣਾ ਨਾਰਮਲ।
ਠੀਕ ਆ, ਭਾਅ ਦਰਮਿਆਨਾ।
ਭਾਅ ਬਿਲਕੁਲ ਦਰਮਿਆਨਾ ਜਿਹੜਾ ਮੇਰੇ ਤੇ ਥੋੜੇ ਰੁਪਏ ਲਾਉਣੇ ਆ ਨਾ।
ਠੀਕ ਹੈ, ਸੋ ਬਿਲਕੁਲ ਵਾਜਬ ਰੇਟ ਆ, 14 ਲੀਟਰ ਦੁੱਧ ਇਹਨੇ ਦੇ ਦੇਣਾ। ਤੇ ਚਵਾਈ ਹੁਣ ਸਵੇਰ ਦੀ ਹੋਈ ਵੀ ਅੱਧੀ,
ਹਾਂ ਵੀਰੇ, ਹੋਈ ਵੀ ਅੱਧੀ ਹੋਈ ਵੀ ਵੀਰੇ, ਅੱਧੀ ਜਮਾ ਖਾਲੀ ਨਹੀਂ ਕਰੀ ਵੀਡੀਓ ਦਾ ਕਰਕੇ।
ਖਾਲੀ ਨਹੀਂ ਕਰੀ ਆਪਾਂ। ਠੀਕ ਹੈ, ਸੋ ਜਾਇਜ਼ ਗੱਲ ਆ, ਜਮਾ ਵੀਰ ਨੇ ਦੱਸਿਆ ਗੱਲ, ਕਹਿੰਦਾ ਅੱਧੀ ਖਾਲੀ ਹੋਈ ਵੀ, ਆਪਾਂ ਨੂੰ ਪਤਾ ਹੈਗਾ ਜੀ ਹੁਣ ਚੋਣ ਦੇ ਥੱਲੇ ਦਿਖਣਾ ਕੁਛ ਨਹੀਂ ਸੀ। ਸੋ ਇੱਕ ਦਿਖਾ ਦੀ ਮੱਝ ਦਾ ਨਗੀਨਾ, ਵਾਜਬ ਭਾਅ ਬਿਲਕੁਲ ਇਹਦਾ, ਤੇ ਠੰਡੀ ਇੰਨੀ ਆ ਬੇਫਿਕਰ ਹੋ ਜਾਓ, ਜਿਹੜੇ ਵੀਰ ਨੇ ਦੁੱਧ ਪੀਣ ਨੂੰ ਰੱਖਣੀ ਆ ਉਹਨੇ ਵੇਚਣੀ ਨਹੀਂ ਜਮਾ ਹਨਾ।
ਨਹੀਂ।
ਤੇ ਪੂੜੇ ਤੋੜੀ ਖੜੀ ਆ, ਲਗਭਗ ਤਿਆਰੀ ਦੇ ਵਿੱਚ ਹੀ ਆ। ਤੇ ਬਾਕੀ ਥਣ ਦੇਖੋ, ਨਾ ਥਣ ਵੱਡਾ ਤੇ ਨਾ ਛੋਟਾ। ਤੇ ਚੀਪਾ ਵੀਰੇ ਗੂੰਦ ਮਾਰਦੀ ਰਹੇ ਜਮਾ ਹਜੇ ਤਾਂ।
ਹਾਂ ਬਾਈ, ਉਦੋਂ ਆਪਾਂ ਨੂੰ ਹੋ ਗਏ 3-4 ਦਿਨ ਹੋ ਗਏ ਆਪਣੇ ਕੋਲ ਆਏ ਨੂੰ, ਉਦੋਂ ਗੂੰਦ ਮਾਰਦੀ, ਹੁਣ ਹੋ ਸਕਦਾ ਬੋਲਾ ਬਣ ਗਿਆ।
ਠੀਕ ਹੈ,
ਬਾਕੀ ਸੂਣ ਨੂੰ ਬਈ ਤਿਆਰੀ ਹੈ, ਰੈਡੀ ਹੈਗੀ, ਕੱਲ ਨੂੰ ਸੂਪੇ, ਅੱਜ ਸੂਪੇ।
ਤੇ ਮੋਬਾਈਲ ਨੰਬਰ ਆਪਣਾ?
62838 71527।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।